ਹੁਣ ਮੈਂ ਤੁਹਾਨੂੰ ਵਿਖਾਉਣਾ ਆਪਣਾ ਚੈਨਲ ਵੀ ਜਿਹਦੇ ਤੇ ਵੀਡੀਓ ਆਇਆ ਕਰਨੀ ਆ ਆਪਣੀ ਪੰਜਾਬੀ ਕਾਮੇਡੀ ਵੀਡੀਓ। ਤੇ ਆਹ ਚੈਨਲ ਜੇ, ਮਤਲਬ ਵੀ ਹੱਸਦੇ ਪੰਜਾਬੀ ਚੈਨਲ ਜੇ, ਤੇ ਇਹਦੇ ਤੇ ਗੱਪੀ ਸਰਪੰਚ ਵੀਡੀਓ ਇੱਕ ਸਾਡੀ ਆ ਗਈ ਆ। So hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਇਦਾਂ ਵੀ ਸਾਡੀ ਵੀਡੀਓ ਜਿਹੜੀ ਅਸੀਂ ਬਣਾਈ ਅਫੀਸ਼ੀਅਲ ਚੈਨਲ ਹੱਸਦੇ ਪੰਜਾਬੀ, ਮਤਲਬ ਵੀ ਸਾਡਾ ਨਵਾਂ ਚੈਨਲ ਬਣ ਗਿਆ ਹੱਸਦੇ ਪੰਜਾਬੀ, ਉਹਦੇ ਤੇ ਕਾਮੇਡੀ ਸਟੋਰੀ ਟਾਈਪ ਵੀਡੀਓ ਆਇਆ ਕਰਨਗੀਆਂ। ਮੈਂ ਪਹਿਲੇ ਵਲੌਗਾਂ 'ਚ ਵੀ ਇਹੋ ਗੱਲ ਕਹੀ, ਹੁਣ ਵੀ ਕਹਿਣਾ, ਉਦੋਂ ਚੈਨਲ ਦਾ ਨਾਂ ਨਹੀਂ ਅਨਾਉਂਸ ਹੋਇਆ ਸੀ, ਹੁਣ ਅਸੀਂ ਅਫੀਸ਼ੀਅਲੀ ਦੱਸਤਾ ਵਾ ਵੀ ਹੱਸਦੇ ਪੰਜਾਬੀ ਚੈਨਲ ਜਾ ਕੇ ਤੁਸੀਂ ਸਬਸਕ੍ਰਾਈਬ ਕਰੋ, ਫਨੀ ਫਨੀ ਵੀਡੀਓ ਵੇਖਣ ਲਈ, ਕਾਮੇਡੀ ਵੀਡੀਓ ਵੇਖਣ ਲਈ, ਸਟੋਰੀ ਵਾਲੀਆਂ ਵੀਡੀਓ ਵੇਖਣ ਲਈ। ਤੇ ਸਾਨੂੰ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੱਦਾਂ ਦੀਆਂ ਵੀਡੀਓ ਬਣਦੀਆਂ ਵਾ, ਤਾਂ ਜੋ ਅਸੀਂ ਹੋਰ ਅੱਗੇ ਜਾਈਏ, ਹੋਰ ਅਸੀਂ ਮਤਲਬ ਇੰਪਰੂਵ ਹੋ ਸਕੀਏ ਚੰਗੀ ਚੰਗੀ, ਜਦੋਂ ਤੁਹਾਨੂੰ ਰਿਸਪੌਂਸ ਚੰਗੇ ਮਿਲਣਗੇ। ਤੇ ਜੇ ਕੋਈ ਕਮੀ ਪੇਸ਼ੀ ਲੱਗਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਆਹ ਤੁਹਾਡੀ ਕਮੀ ਤਾਂ ਅਸੀਂ ਪੂਰੀ ਕਰਾਂਗੇ, ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਜੇ ਅਸੀਂ ਹੁਣ ਇਹ ਵੀਡੀਓ ਛੱਡੀ ਆ, YouTube ਤੇ ਲਾਤੀ ਹੈ। ਤੇ ਆਹ ਬੈਠਾ ਇੰਦਰ ਐਡੀਟਰ ਸਾਹਿਬ, ਇਹਨੇ ਐਡਿਟ ਕੀਤੀ ਸਾਰੀ ਤੇ ਸਭ ਕੁਝ ਇਦਾਂ ਹੀ ਆ, ਚੱਲੂ ਹੁਣ।
ਹਾਂ,
ਤੇ ਕੀ ਕਹਿਣਾ ਚਾਹੋਗੇ ਵੀਡੀਓ ਪਾ ਕੇ? ਹੁਣ ਪਹਿਲੀ ਵੀਡੀਓ ਪਾਈ ਆਪਾਂ ਅੱਜ,
ਵੀਡੀਓ।
ਜ਼ਿੰਦਗੀ ਦੀ ਫਨੀ ਵੀਡੀਓ YouTube ਤੇ ਪਹਿਲੀ ਪਾਈ ਅਸੀਂ ਆਪਦੇ ਕੋਲੋਂ।
ਹਾਂ, YouTube ਤੇ ਪੇਜ ਬਣਾਇਆ ਵੱਖਰਾ ਇਧਰ, ਮਤਲਬ ਹੁਣ ਪਾਤੀ ਵੀਡੀਓ ਉੱਪਰ ਉਹਦੇ। ਹੱਸਦੇ ਪੰਜਾਬੀ ਚੈਨਲ ਆ ਤੇ ਗੱਪੀ ਸਰਪੰਚ ਵੀਡੀਓ ਦਾ ਨਾਮ, ਟਾਈਟਲ ਆ।
ਗੱਪੀ ਸਰਪੰਚ ਵੀਡੀਓ ਦਾ ਨਾਮ ਆ, ਟਾਈਟਲ।
ਤੁਸੀਂ ਹੱਸਦੇ ਪੰਜਾਬੀ ਸਰਚ ਕਰਿਓ, ਉੱਤੇ ਤੁਹਾਨੂੰ ਦਿਖ ਜੂਗਾ ਚੈਨਲ, ਪਹਿਲਾਂ ਸਾਡੀ ਵੀਡੀਓ ਦਿਖ ਜੂਗੀ ਉੱਤੇ ਉਹਦੇ।
ਸਹੀ ਹੈ।
ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਵੇਖ ਕੇ, ਰਿਸਪੌਂਸ ਕਿੱਦਾਂ ਦਾ ਆਇਆ। ਜੇ ਤੁਹਾਨੂੰ ਪਸੰਦ ਆ ਹੋਈ ਵੀਡੀਓ, ਉਹਨੂੰ ਸਬਸਕ੍ਰਾਈਬ ਕਰ ਲਿਓ।
ਤਾਂ ਅਸੀਂ ਹੋਰ ਬਣਾਵਾਂਗੇ, ਸਬਸਕ੍ਰਾਈਬ ਕਰਿਓ ਤੇ ਹੋਰ ਤੁਹਾਨੂੰ ਵਧੀਆ ਵਧੀਆ ਕੰਟੈਂਟ ਆਉਂਦਾ ਰਹੀ ਫਿਰ।
ਆਉਂਦਾ ਵੀ।
ਤੇ ਸੋਚੇ ਆ ਉਹ ਬਣਾਵਾਂਗੇ ਹੁਣ, ਬਸ ਥੋੜਾ ਟਾਈਮ ਚਾਹੀਦਾ ਵਾ, ਬਾਕੀ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਚਾਹੀਦੀ ਸਾਨੂੰ। ਤੇ ਤੁਸੀਂ ਬਸ ਦੱਸਣਾ ਵਾ ਕਿੱਦਾਂ ਦੀ ਲੱਗੀ ਵੀਡੀਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਵੀ। ਤੇ ਇਹ ਵੀ ਵਲੌਗਿੰਗ ਚੈਨਲ ਤੇ ਅਸੀਂ ਅਪਡੇਟ ਦਿੰਦੇ ਰਹਾਂਗੇ, ਇੱਥੋਂ ਇਹ ਪਤਾ ਲੱਗ ਜੂਗਾ ਵੀ ਹੁਣ ਅਗਾੜੀ ਵੀਡੀਓ ਕਿਹੜੀ ਆਉਣ ਲੱਗੀ ਨਾ, ਮਾੜੇ ਮੋੜੇ ਹਿੰਟ ਮਿਲਦੇ ਰਹਿਣਗੇ।
ਹਾਂ, ਇਹ daily life ਹੈ,
ਡੇਲੀ ਲਾਈਫ ਸਟਾਈਲ ਇਹ ਸਾਡਾ ਨਾ, ਇੱਥੇ ਤੇ ਵੀਡੀਓ ਆਉਣੀ ਆਉਣੀ ਹੈ। ਉਹਦੇ ਤੇ ਆਪਾਂ ਮੰਨ ਲਾ ਵੀ ਹਫ਼ਤੇ ਵਿੱਚ ਇੱਕ ਵੀਡੀਓ ਪਾਇਆ ਕਰਨੀ ਹੈ ਜਾਂ ਮਹੀਨੇ ਜਾਂ ਜਿੱਦਾਂ ਵੀ ਹੋਇਆ ਕਰੂਗਾ ਪੋਸੀਬਲ ਉੱਦਾਂ ਕਰਿਆ ਕਰਾਂਗੇ, ਪਰ ਕਾਮੇਡੀ ਵੀਡੀਓ ਤੇ ਆਊਗੀ ਆਊਗੀ। ਤੁਸੀਂ comedy story type ਕੋਈ ਵੀ।
comedy story type ਵਧੀਆ ਵੀ।
ਤੇ ਫੇਰ ਇੱਕ ਵਾਰ ਚੈਨਲ ਦਾ ਨਾਮ ਦੱਸਦੇ ਹਾਂ, ਹੱਸਦੇ ਪੰਜਾਬੀ ਚੈਨਲ ਹੈ, ਜਾਓ ਸਬਸਕ੍ਰਾਈਬ ਕਰੋ ਤੇ ਮਿਲਦੇ ਤੁਹਾਨੂੰ ਬਾਅਦ। ਗਾਇਸ ਹੁਣ ਆਏ ਬਾਹਰ ਸੈਰ ਕਰਨ, ਮੈਂ ਤੇ ਇੰਦਰ ਤੋਂ ਸੈਰ ਵੀ ਕਰੀ, ਮੈਂ ਤੁਰਨ ਫਿਰਨ ਆਏ ਆ। ਤੁਹਾਨੂੰ ਪਤਾ ਜ਼ਿਆਦਾ ਸਾਡਾ ਹੋਰ ਕਿਹਨਾ ਬੋਲ ਚਾਲ ਨਹੀਂ ਹੈਗਾ। ਇੰਦਰ ਨਾਲ ਦੂਜਾ ਸ਼ੇਰੇ ਵੀਰ ਨਾਲ ਵਾ ਤੇ ਹੁਸਨ ਨਾਲ ਹੈ, ਹੁਸਨ ਕੰਮ ਤੇ ਗਿਆ ਵਾ, ਸ਼ੇਰਾ ਵੀਰ ਅਜੇ ਪਤਾ ਗਿਆ ਹੋਣਾ ਕਿਤੇ ਕੰਮ ਕੁੰਮ। ਤੇ ਬਾਕੀ ਅੱਜ ਜਿਹੜੀ ਵੀਡੀਓ ਪਾਈ ਆ, ਰਿਸਪੌਂਸ ਸਹੀ ਰਿਸਪੌਂਸ ਆਇਆ ਵਾ, ਵਧੀਆ ਮਿਲਿਆ ਵਾ।
ਸਹੀ ਰਿਸਪੌਂਸ ਵਧੀਆ,
ਪਹਿਲੀ ਹਾਂ 50-55 ਵਿਊ ਹੋ ਗਏ ਆ।
50 52 ਵਿਊ ਹੋ ਗਏ।
ਤੇ ਪਹਿਲੀ ਵੀਡੀਓ ਸੀ, ਪਹਿਲੀ ਵੀਡੀਓ ਨੂੰ ਸਾਨੂੰ ਇਹੋ ਹੀ ਵੀ ਪਤਾ ਨਹੀਂ ਕੀ ਰਿਸਪੌਂਸ ਹੋਣਾ, ਕਿਹੋ ਜਿਹਾ ਨਹੀਂ ਆਉਣਾ, ਵੀ ਚੱਲਣੀ ਨਹੀਂ ਚੱਲਣੀ। ਇੱਕ ਚੈਨਲ ਨਵਾਂ ਹੈ, ਵਿਊ ਤੇ ਚਲੋ ਛੱਡੋ, ਚੈਨਲ ਵੀ ਨਵਾਂ ਹੈ, ਰਿਸਪੌਂਸ ਤੇ ਕੀ ਆਉਣਾ ਸੀ।
ਕੱਲ ਹੀ ਚੈਨਲ ਬਣਾਇਆ ਤਾਂ ਅੱਜ ਉੱਤੇ ਵੀਡੀਓ ਪਾਤੀ ਰਾਤੀ ਕਿ ਕੱਲ ਕਾਹਦਾ।
ਰਾਤੀ ਚੈਨਲ ਬਣਾਇਆ, ਰਾਤ ਅਸੀਂ 10-11 ਵਜੇ ਬਣਾਇਆ ਹੋਣਾ।
ਰਾਤੀ ਚੈਨਲ ਬਣਾਇਆ, ਦਿਨੇ ਅੱਜ ਵੀਡੀਓ ਪਾਤੀ, ਕਿੰਨੇ 2 ਵਜੇ ਪਾਈ ਸੀ?
ਆਹ ਦੁਪਹਿਰੇ ਜੀ।
ਦੁਪਹਿਰੇ 2 ਵਜੇ ਵੀਡੀਓ ਪਾਤੀ ਸੀ ਤੇ ਰਿਸਪੌਂਸ ਚੰਗਾ ਆ ਗਿਆ ਉਹਨੂੰ। ਤੇ ਹੁਣ ਬਾਕੀ ਤੁਸੀਂ ਸਪੋਰਟ ਕਰੋਗੇ ਹੋਰ ਤੇ ਅਸੀਂ ਕੱਲ ਫੇਰ ਇੱਕ ਨਵੀਂ ਸਟੋਰੀ ਸੋਚਣ ਡਏ ਆ ਤੇ ਛੇਤੀ ਇੱਕ ਸਟੋਰੀ ਹੋਰ ਨਵੀਂ ਲੈ ਕੇ ਆਵਾਂਗੇ, ਤੁਸੀਂ ਉਸ ਚੈਨਲ ਤੇ ਜਾ ਕੇ ਵੇਖ ਲਿਓ। ਤੇ ਕੋਈ ਨਹੀਂ, ਹੁਣ ਅਸੀਂ ਆਏ ਬਾਹਰ, ਮੈਂ ਤੇ ਇੰਦਰ ਦੋਵੇਂ ਜਣੇ। ਸੂਰਜ ਛਿਪਣ ਡਿਆ, ਪਰ ਅਜੇ ਨਹੀਂ ਹਲੇ ਛਿਪਣਾ। ਵਧੀਆ ਲੋਕੇਸ਼ਨ ਇੱਧਰ, ਇੱਧਰ ਖੇਤ ਹੈ।
ਹਜੇ ਮੈਂ ਵਲੌਗ ਨਹੀਂ ਸਟਾਰਟ ਕੀਤਾ ਗਾਇਸ, ਹਜੇ ਮੈਂ ਵਲੌਗ ਸਟਾਰਟ ਕਰਨਾ ਇੱਥੋਂ।
ਅਜੇ ਵਲੌਗ ਬਣਾਉਣਾ ਇਹਨੇ ਆਪਣਾ, ਅਜੇ ਵਲੌਗ ਸ਼ੁਰੂ ਕਰਨਾ।
ਆ ਗੱਡੀ ਆਉਂਦੀ।
ਤੇ
ਬੰਟੀ ਵੀਰ ਹੀ ਗੱਡੀ 'ਚ।
ਬੰਟੀ ਵੀਰ ਹੀ ਗੱਡੀ ਦੇ ਵਿੱਚ, ਬੰਟੀ ਡਾਕਟਰ ਵੀਰ, ਆਪਣੇ ਲਾਗੇ ਡਾਕਟਰ ਆ, ਵੈਟਰਨਰੀ ਡਾਕਟਰ। ਤੇ ਗਾਇਸ, ਹੁਣ ਜਾਂਦੇ ਬਾਬਾ ਜੀ ਦੇ ਘਰੇ ਵੀ ਡੈਡੀ ਉੱਧਰ ਹੀ ਆ, ਮਾੜਾ ਕੰਮ ਹੀ ਥੋੜਾ ਡੈਡੀ ਨਾਲ, ਤੇ ਮੈਂ ਚੱਲ ਡੈਡੀ ਨਾਲ ਲੈ ਆਉਂਦੇ ਆ, ਨਾਲੇ ਉਧਰੋਂ ਹੋ ਆਉਂਦੇ ਬਾਬਾ ਜੀ ਦੇ ਘਰੋਂ ਤੇ ਨਾਲੇ ਮੱਥਾ ਟੇਕ ਆਉਂਦੇ ਦਰਬਾਰ ਤੇ। ਗਾਇਸ, ਮੈਂ ਤੇ ਆ ਗਿਆ ਬਾਬਾ ਜੀ ਦੇ ਘਰੋਂ, ਕਿਉਂਕਿ ਡੈਡੀ ਹੋਣੀ ਚੱਲੇ ਸੀ ਮਾੜਾ ਸ਼ਹਿਰ, ਤੇ ਮੈਂ ਕਿਹਾ ਚੱਲ ਸ਼ਹਿਰ ਹੋ ਆਉਣ ਦੋ, ਫੇਰ ਕੋਈ ਨਹੀਂ, ਕੰਮ ਜਿਹੜਾ ਹੈਗਾ ਆਪਾਂ ਬਾਅਦ 'ਚ ਕਰ ਲਾਂਗੇ। ਉਹਦੇ ਡੈਡੀ ਲੈਣ ਗਿਆ ਹਾਂ ਮੈਂ ਕਿਹਾ ਚੱਲ ਡੈਡੀ ਲੈ ਕੇ ਆਉਣਾ, ਫੇਰ ਸ਼ਹਿਰ ਚੱਲ ਚੱਲੇ ਬਾਬਾ ਜੀ ਦੇ ਡੈਡੀ। ਮਹਾਰਾਜ ਜੀ ਦੇ ਚਿਰਾਗ ਲਿਆਉਣੇ ਫੜ ਕੇ ਉਹਨਾਂ ਉੱਥੋਂ ਖਰੀਦਣੇ ਨਵੇਂ। ਠੰਡਾ ਯੂਨਿਟ ਵੇਲੇ।
91 ਆਏ ਆ।
ਸੋ ਗਾਇਸ, ਤੁਹਾਨੂੰ ਵਿਖਾਉਣਾ ਡੈਡੀ ਹੋਣੀ ਜਾਣ ਲੱਗੇ, ਮਤਲਬ ਵੀ ਚੱਲੇ, ਤੁਹਾਨੂੰ ਕਹਿਣਾ ਚੱਲੇ ਸੀ ਸ਼ਹਿਰ, ਉਹਦਾ ਕਰਕੇ ਫਿਰ ਉਹ ਆਉਂਦੇ ਜੀ। ਧੂਮ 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 ਧੂਮ। ਗਾਇਸ, ਹੁਣ ਮੈਂ ਤੁਹਾਨੂੰ ਵਿਖਾਉਣਾ ਆਪਣਾ ਚੈਨਲ ਵੀ ਜਿਹਦੇ ਤੇ ਵੀਡੀਓ ਆਇਆ ਕਰਨੀ ਆ, ਆਪਣੀ ਪੰਜਾਬੀ ਕਾਮੇਡੀ ਵੀਡੀਓ। ਤੇ ਆਹ ਚੈਨਲ ਜੇ, ਮਤਲਬ ਵੀ ਹੱਸਦੇ ਪੰਜਾਬੀ ਚੈਨਲ ਜੇ, ਤੇ ਇਹਦੇ ਤੇ ਗੱਪੀ ਸਰਪੰਚ ਵੀਡੀਓ ਸਾਡੀ ਆ ਗਈ ਆ, ਤੇ ਤੁਸੀਂ ਜਾ ਕੇ ਵੇਖੋ। ਤੇ ਆਹ ਵਲੌਗ ਤੋਂ ਮਤਲਬ ਵੀ ਪਹਿਲੋਂ ਆ ਗਈ ਵੀਡੀਓ, ਵਲੌਗ ਇਹ ਬਾਅਦ ਚ ਆਊਗਾ। ਤੁਸੀਂ ਜਾ ਕੇ ਬਸ ਵੇਖੋ ਤੇ ਦੱਸਣਾ ਸਾਨੂੰ ਕਿੱਦਾਂ ਦੀ ਬਣੀ ਵੀਡੀਓ, ਕਮੈਂਟ ਕਰਕੇ ਦੱਸਣਾ ਵਾ। ਤੇ ਚੈਨਲ ਇੱਕ ਵਾਰ ਫੇਰ ਵਿਖਾਉਂਦੇ ਆ।
ਚੈਨਲ ਵਿਖਾਤਾ।
ਤੇ ਚਲੋ ਠੀਕ ਆ।
ਚੈਨਲ ਵਿਖਾਤਾ।
ਹਾਂ, ਚੈਨਲ ਵਿਖਾਤਾ। ਇਹਦੇ ਤੇ ਆਪਣੀਆਂ ਕਾਮੇਡੀ ਵੀਡੀਓ ਆਇਆ ਕਰਨ ਤੇ ਸਬਸਕ੍ਰਾਈਬ ਕਰੋ ਸਾਨੂੰ ਇਸ ਚੈਨਲ ਨੂੰ, ਵਲੌਗ ਵਾਲੇ ਨੂੰ ਵੀ, ਤੇ ਹੱਸਦੇ ਪੰਜਾਬੀ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ।
Subscribe ਕਰੋ ਗਾਇਸ।
ਤੇ ਚਲੋ ਠੀਕ ਹੈ, ਮਿਲਦੇ ਤੁਹਾਨੂੰ ਬਾਅਦ ਚ। ਤੇ ਆਪਣਾ ਚੈਨਲ ਆ ਬਣ ਗਿਆ ਵਾ, ਬਸ ਹੁਣ ਇੱਥੇ ਆਪਾਂ ਵੀਡੀਓ ਕਾਮੇਡੀ ਪਾਇਆ ਕਰਨੀ ਆ। ਮੈਂ, ਟੀਮ ਆਪਣੀ ਵਰਕ ਇੱਕ ਆ ਹੁਸਨਪ੍ਰੀਤ, ਇੰਦਰ ਤੇ ਸ਼ੇਰਾ ਵੀਰ। ਮਿਲਦੇ ਬਾਅਦ 'ਚ।
ਯਾਰ, ਇਹ ਚੈਨਲ ਨੂੰ ਤੁਸੀਂ ਇੰਨਾ ਕੁ ਮਤਲਬ ਅੱਗੇ ਖੜਨ ਦੀ ਕੋਸ਼ਿਸ਼ ਕਰੋ। ਅਸੀਂ ਬੜੀ ਉਮੀਦ ਨਾਲ ਬਣਾਇਆ, ਤੁਸੀਂ ਪਿਆਰ ਦਿਓ ਤੇ ਜੇ ਸਾਡੇ ਕੋਲ ਗਲਤੀ ਹੁੰਦੀ ਤਾਂ ਤੁਸੀਂ ਜ਼ਰੂਰ ਕਮੈਂਟ 'ਚ ਦੱਸਿਓ। ਵੈਸੇ ਆਪਣੀ ਵੱਲੋਂ ਅਸੀਂ ਕੋਈ ਗਲਤੀ ਰਹਿਣ ਨਹੀਂ ਦੇਣੀ, ਠੀਕ ਹੈ?
ਹਾਂਜੀ, ਰਹਿਣ ਨਹੀਂ ਦੇਣੀ।
ਠੀਕ ਆ, ਤੇ ਇਦਾਂ ਹੀ ਯਾਰ ਸਾਨੂੰ ਸਪੋਰਟ ਕਰੋ, ਅਸੀਂ ਤੁਹਾਡੇ ਲਈ ਚੀਜ਼ ਬਣਾਉਂਦੇ ਆ ਤੇ ਜ਼ਰੂਰ ਲਾਈਕ ਕਰਿਆ ਕਰੋ ਯਾਰ।
ਨਹੀਂ, ਆਪਣਾ ਰਿਸਪੌਂਸ ਵਧੀਆ ਮਿਲਿਆ ਆਪਾਂ ਨੂੰ।
ਮੇਰੀ ਮੰਨਣਾ ਮੰਨਣਾ, ਵੀਰ ਦੀ ਜ਼ਰੂਰ ਮੰਨ ਲਿਓ।
ਵੀਡੀਓ ਪਹਿਲੀ ਦਾ ਵੈਸੇ ਰਿਸਪੌਂਸ
ਰਿਸਪੌਂਸ ਆਪਾਂ ਨੂੰ ਵਧੀਆ ਮਿਲਿਆ।
ਵੈਸੇ ਇਹ ਵੀ ਰਿਸਪੌਂਸ ਪਹਿਲੀ ਵੀਡੀਓ ਨੂੰ ਵਧੀਆ ਮਿਲ ਗਿਆ ਨਾ।
ਵਧੀਆ ਆ ਰਿਹਾ ਬਾਕੀ।
ਹਾਲੇ ਕਿ ਕੋਈ ਕਮੀਆਂ ਵੀ ਹੋਣਗੀਆਂ ਆਪਣੀਆਂ, ਗਲਤੀਆਂ ਵੀ
ਹਾਂ,
ਆ ਥੋੜੀਆਂ ਬਹੁਤ, ਕਿਉਂਕਿ ਪਹਿਲੀ ਵੀਡੀਓ ਗਲਤੀਆਂ ਕਮੀਆਂ ਹੁੰਦੀਆਂ ਹੀ ਆ।
ਹੋਣਗੀਆਂ। ਤੇ ਬਾਕੀ ਕੋਈ ਨਹੀਂ, ਅੱਗੇ ਅੱਗੇ ਤੁਹਾਨੂੰ ਕਹਿਣਾ ਬੰਦਾ ਜਿਹੜਾ ਵਾ ਨਾ, ਮਤਲਬ ਸ਼ੁਰੂ ਤੋਂ ਪਰਫੈਕਟ ਨਹੀਂ ਹੁੰਦਾ, ਪਰਫੈਕਸ਼ਨ ਹੌਲੀ ਹੌਲੀ ਮਿਲਦੀ ਆ।
ਤੇ ਹਾਂ, ਹੌਲੀ ਹੌਲੀ ਕਰਕੇ ਪਰਫੈਕਟ ਹੋਵਾਂਗੇ।
ਜਿਹੜੇ ਬੰਦੇ ਸਾਨੂੰ ਮਤਲਬ ਇੱਥੇ ਦੇਖਦੇ, ਉੱਤੇ ਜ਼ਰੂਰ ਦੇਖੋ। ਜੇ ਤੁਸੀਂ ਇੱਕ ਵਾਰੀ ਜ਼ਰੂਰ ਦੇਖਿਓ, ਬਾਅਦ ਤੁਸੀਂ ਆਪੇ ਦੇਖਣ ਲੱਗੋਗੇ ਉੱਤੇ ਵੀ, ਠੀਕ ਹੈ?
ਉਹ ਤੇ ਜ਼ਰੂਰ ਵੇਖੋ ਜਾ ਕੇ, ਸਹੀ ਗੱਲ ਆ।
ਦੇਖਿਓ ਯਾਰ।
ਚਲੋ ਠੀਕ ਹੈ ਗਾਇਸ, ਹੁਣ ਆਏ ਅਸੀਂ ਬਾਹਰ ਸੈਰ ਕਰਨ, ਮੈਂ, ਡੈਡੀ ਤੇ ਇੰਦਰ।
ਤੇ ਬਾਕੀ ਬਸ ਸੈਰ ਸੂਰ ਕਰਦੇ ਆਂ, ਗੱਲਾਂ ਬਾਤਾਂ ਕਰਦੇ ਆਂ। ਤੇ ਵੀਡੀਓ ਫੇਰ ਸਵੇਰੇ ਤੁਹਾਨੂੰ ਦੱਸਿਆ ਜਿਵੇਂ ਵੀਡੀਓ ਸਾਡੀ ਆ ਗਈ ਹੈ, ਜਾ ਕੇ ਤੁਸੀਂ ਵੇਖੋ, ਲਿੰਕ ਮੇਰੇ ਵਿੱਚ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ। ਤੇ ਬਾਕੀ ਅੱਜ ਦੇ ਵਲੌਗ ਵਿੱਚ ਇਹੋ ਹੀ, ਕਿਉਂਕਿ ਜ਼ਿਆਦਾ ਵਲੌਗ ਤਾਂ ਨਹੀਂ ਬਣਿਆ ਤੇ ਅਸੀਂ ਆ ਵੀਡੀਓ ਐਡਿਟ ਕਰਦੇ ਰਹੇ, ਕੁਛ ਥੋੜ੍ਹੇ ਬਹੁਤੇ ਕੰਮ ਕਰਦੇ ਰਹੇ। ਤੇ ਬਸ ਇਹੋ ਕੁਛ ਹੀ ਆ। ਸੈਰ ਸੂਰ ਕਰਕੇ ਘਰੇ ਜਾਵਾਂਗੇ, ਘਰੇ ਜਾ ਕੇ ਜਿਹੜਾ ਵਲੌਗ ਬਣਿਆ ਉਹਨੂੰ ਐਡਿਟ ਕਰਾਂਗੇ ਤੇ ਅਪਲੋਡ ਕਰਾਂਗੇ ਤੇ ਫੇਰ ਮੈਂ ਸੌਂਗਾ। ਤੇ ਅੱਜ ਦੇ ਵਲੌਗ ਵਿੱਚ ਇਹੋ ਹੀ ਆ। ਜੇ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ।